ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੁੰਦਿਆਂ ਹੀ ਕੁਲਵੰਤ ਸਿੰਘ ਸਿੱਧੂ ਵੱਲੋਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ arvind kejriwal ਦੇ ਬਿਜਲੀ ਮੁੱਦੇ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ। ਤਾਂ ਦੂਸਰੇ ਪਾਸੇ ਇਲਾਕਾ ਨਿਵਾਸੀਆਂ ਵੱਲੋਂ ਵੀ ਆਪਣੀਆਂ ਮੁਸ਼ਕਲਾਂ ਬਾਰੇ ਕੁਲਵੰਤ ਸਿੰਘ ਸਿੱਧੂ ਨਾਲ ਗੱਲਬਾਤ ਕੀਤੀ ਗਈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਪਹਿਲੋਂ ਦਸ ਸਾਲ ਅਕਾਲੀ ਦਲ ਨੂੰ ਵੀ ਦੇਖ ਲਿਆ ਵੋਟਾਂ ਦੇ ਕੇ ਕਿ ਅਕਾਲੀ ਦਲ ਨੇ ਵੀ ਸਾਡਾ ਕੁਛ ਨਹੀਂ ਕੀਤਾ, ਉਹ ਵੀ ਨਸ਼ਿਆਂ ਦੇ ਵਿੱਚ ਹੀ ਸਾਡੇ ਆਉਣ ਵਾਲੀ ਉਹਨਾਂ ਨੇ ਪੀੜ੍ਹੀ ਖਰਾਬ ਕੀਤੀ। ਦਸ ਸਾਲ ਅਸੀਂ ਉਹਨੂੰ ਉਹਨਾਂ ਨੂੰ ਦਿੱਤਾ, ਉਹਨਾਂ ਨੇ ਸਾਡਾ ਅਕਾਲੀ ਦਲ ਵਾਲਿਆਂ ਨੇ ਕੁਛ ਨਹੀਂ ਕੀਤਾ। ਤੇ ਪੰਜ ਸਾਲ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤਾ ਕਿ ਜਿਹਨੇ ਕਿਹਾ ਸੀ ਕਿ ਮੈਂ ਪੰਜਾਬ ਦਾ ਨਸ਼ਾ ਬੰਦ ਕਰਾ ਲਾਂਗਾ। ਇਹਨੇ ਪੰਜਾਬ ਦਾ ਨਸ਼ਾ ਕੀ ਬੰਦ ਕਰਾਉਣਾ, ਇਹਨੇ ਪੰਜਾਬ ਦਾ ਕੰਮਕਾਰ ਬੰਦ ਕਰਾ ਛੱਡਿਆ। ਇਹਨੇ ਆਪ ਸਾਰੀ ਨੌਜਵਾਨ ਵਾਲੀ ਪੀੜ੍ਹੀ ਸੜਕਾਂ ਤੇ ਰੋਲ ਦਿੱਤੀ ਏ, ਅਧਿਆਪਕ ਰੁਲ ਗਏ, ਪੜ੍ਹੇ ਲਿਖੇ ਰੁਲ ਗਏ। ਐਮ ਐਲ ਏ ਨੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਘਰ ਭਰ ਲਏ, ਪਬਲਿਕ ਦਾ ਘਰ ਸਾਰੇ ਖਾਲੀ ਕਰਤੇ। ਇਹਨਾਂ ਨੂੰ ਆਮ ਪਬਲਿਕ ਨੂੰ ਸਾਰਿਆਂ ਨੂੰ ਸੜਕਾਂ ਤੇ ਲੈ ਕੇ ਆਂਦਾ। ਇਹ ਕੈਪਟਨ ਸਿੰਘ ਅਮਰਿੰਦਰ ਸਿੰਘ ਜੀ ਕਹਿੰਦੇ ਸਨ ਮੈਂ ਗੁਟਕੇ ਦੀ ਸਹੁੰ ਖਾਣਾ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਤਾਂ ਹੀ ਤਾਂ ਪ੍ਰਮਾਤਮਾ ਤੋਂ ਬੇਮੁਖ ਹੋ ਗਿਆ। ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਦੁਬਾਰਾ ਤੂੰ ਨਹੀਂ ਆ ਸਕਦਾ। ਹੁਣ ਕੇਜਰੀਵਾਲ ਨੂੰ ਵੋਟ ਪਾਵਾਂਗੇ ਸਾਰੀ ਆਮ ਪਬਲਿਕ ਸੇ। ਆਮ ਪਾਰਟੀ, ਆਮ ਪਾਰਟੀ, ਆਮ ਪਾਰਟੀ ਜਿਤਾਵਾਂਗੇ, ਜਿਤਾਵਾਂਗੇ, ਕੇਜਰੀਵਾਲ ਨੂੰ ਜਿਤਾਵਾਂਗੇ ਤੇ ਮੁੱਖ ਜੁੰਟਾ ਫੇਰ ਅਸੀਂ ਪੰਜਾਬ 'ਚ ਵੀ ਲਿਆਵਾਂਗੇ। ਤੇ ਸਾਡੇ ਵੱਲੋਂ ਵੀ ਹੱਥ ਜੋੜ ਕੇ ਕੇਜਰੀਵਾਲ ਜੀ ਤੁਹਾਨੂੰ ਬੇਨਤੀ ਹੈ ਕਿ ਅਸੀਂ ਧੂਮ ਧਾਮ ਦੇ ਨਾਲ ਤੁਹਾਨੂੰ ਪੰਜਾਬ 'ਚ ਜ਼ਰੂਰ ਲਿਆਵਾਂਗੇ, ਪਰ ਸਾਡੀ ਪੰਜਾਬ ਦੀ ਪੀੜ੍ਹੀ ਦਾ ਸੁਧਾਰ ਜ਼ਰੂਰ ਕਰਨਾ। ਇਹ ਨਹੀਂ ਤੁਸੀਂ ਦਿੱਲੀ ਦਾ ਸੁਧਾਰ ਕਰੋ, ਸਾਡਾ ਪੰਜਾਬ ਫਿਰ ਉਸ ਤਰ੍ਹਾਂ ਬੈਠਾ ਰਵੇ। ਇਸ ਕਰਕੇ ਮਨ ਨੂੰ ਬੜਾ ਦੁੱਖ ਲੱਗਦਾ। ਅਸੀਂ ਪੰਜਾਬ ਸੁਧਾਰ ਲੈ, ਮੈਂ ਤਾਂ ਪੰਜਾਬ ਜਿਤਾਣਾ, ਅਸੀਂ ਤੁਹਾਨੂੰ ਦਿਲੋਂ ਜਿਤਾਵਾਂਗੇ। ਜੇ ਅਸੀਂ ਖਲੋ ਗਏ ਨਾ ਤੁਹਾਨੂੰ ਦਿਲੋਂ ਜਿਤਾਵਾਂਗੇ, ਦਿਲੋਂ। ਕੈਪਟਨ ਅਮਰਿੰਦਰ ਸਿੰਘ ਦੀ ਇੱਥੇ ਜਿਹੜੀ ਕਿ ਸਰਕਾਰ ਨੂੰ ਖਤਮ ਕਰ ਦਿੱਤਾ, ਕਾਂਟਾ ਵੱਜ ਗਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤਾਂ ਤੇ ਮਤਲਬ ਅਕਾਲੀ ਦਲ ਦਾ। ਇਹ ਸੋਚਣਾ ਕਿ ਅਸੀਂ ਆਵਾਂਗੇ, ਹੁਣ ਕੇਜਰੀਵਾਲ ਆਏਗਾ, ਅਸੀਂ ਆਪਣੇ ਪੰਜਾਬ ਨੂੰ ਆਪ ਸੁਧਾਰਾਂਗੇ। ਇਹ ਮਹੱਲੇ ਦੇ ਅੱਜ ਮਨਜੀਤ ਨਗਰ ਦੀ ਮੁਸ਼ਕਲ ਇੰਨੀ ਹੈ ਜੀ, ਬੜੇ ਜਣੇ ਆਏ, ਕੋਈ ਮੁਸ਼ਕਲ ਕਿਸੇ ਨੇ ਸੁਧਾਰ ਨਹੀਂ ਕੀਤਾ। ਜੇ ਕੋਈ ਆਵਾਜ਼ ਉਠਾਉਂਦਾ ਤਾਂ ਉਹਦੇ ਵਾਸਤੇ ਧਮਕੀਆਂ ਅੱਜ ਨੇ, ਬਾਕੀ ਧਮਕੀਆਂ ਧਮਕੀਆਂ ਤਾਂ ਆਪਾਂ ਨਹੀਂ ਡਰਦੇ, ਸਮਝ ਗਈ ਗੱਲ। ਅਸੀਂ ਕੇਜਰੀਵਾਲ ਨੂੰ ਜਿਤਾਉਣਾ, ਅਸੀਂ ਨਸ਼ਾ ਵੀ ਮੁਕਤ ਕਰਾਉਣਾ, ਅਸੀਂ ਬਿਜਲੀ ਵੀ ਫ੍ਰੀ ਲਿਆਉਣੀ ਹੈ। ਅਸੀਂ ਜਿਹੜੀ ਵਿਚਾਰੀ ਨੌਜਵਾਨ ਪੀੜ੍ਹੀ ਸੜਕਾਂ ਤੇ ਰੁਲਦੀ ਹੈ, ਪੜ੍ਹ ਲਿਖ ਕੇ ਰੁਲਦੀ ਪਈ ਹੈ, ਕੀ ਕੁਛ ਨਹੀਂ ਹੁੰਦਾ ਪਿਆ ਚੰਡੀਗੜ੍ਹ ਵਿੱਚ। ਨੌਜਵਾਨ ਪੀੜ੍ਹੀ ਪੜ੍ਹ ਲਿਖ ਕੇ ਵਿਚਾਰੇ ਟਾਵਰਾਂ ਤੇ ਮਰਦੀ ਪਈ ਹੈ। ਕੈਪਟਨ ਅਮਰਿੰਦਰ ਸਿੰਘ ਦਾ ਲਾਭ ਆਪ ਪੋਤਰਿਆਂ ਦੇ ਵਿਆਹ ਤੇ ਭੰਗੜੇ ਪਾਉਂਦਾ ਪਿਆ ਵੇ, ਸ਼ਰਮ ਨਹੀਂ ਆਉਂਦੀ ਕੈਪਟਨ ਅਮਰਿੰਦਰ ਸਿੰਘ ਨੂੰ?
ਅੱਜ ਹਲਕਾ ਆਤਮਨਗਰ ਦੇ ਵਾਰਡ ਨੰਬਰ ਸੰਤਾਲੀ ਦੇ ਮੁਹੱਲਾ ਮਨਜੀਤ ਨਗਰ ਵਿਖੇ ਸਾਡੇ ਬਹੁਤ ਸਤਿਕਾਰਯੋਗ ਅ, ਕੇਜਰੀਵਾਲ ਜੀ ਦੇ ਅ, ਜੋ ਬਿਜਲੀ ਦੀ ਸਕੀਮ ਹੈ ਤਿੰਨ ਸੌ ਯੂਨਿਟ ਫ੍ਰੀ ਦੇਣ ਦੀ, ਉਹਦਾ ਅਸੀਂ ਫਾਰਮ ਭਰ ਕੇ ਲੋਕਾਂ ਨੂੰ ਇੱਥੇ ਜਾਗਰੂਕ ਕਰਨ ਆਏ ਸੀ। ਤੇ ਇੱਥੇ ਆ ਕੇ ਮੈਂ ਇਸ ਹਲਕੇ ਵਿੱਚ ਕਾਂਗਰਸ ਮੌਕੇ ਤੋਂ ਵਿਚਰਦਾ ਆ ਰਿਹਾ ਵੀ ਜਿੰਨੀ ਦੁਰਦਸ਼ਾ ਮਨਜੀਤ ਨਗਰ ਦੀ ਹੈ, ਚਾਹੇ ਨਸ਼ਿਆਂ ਦੀ ਗੱਲ ਕਰੀਏ, ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਇਹ ਲੋਕ ਨਰਕ ਦੀ ਜ਼ਿੰਦਗੀ ਜਿਉਂ ਰਹੇ ਨੇ। ਤੇ ਮੈਂ ਆਸ ਕਰਦਾ ਜੇ ਕੇਜਰੀਵਾਲ ਸਾਹਿਬ ਦੀ ਸਰਕਾਰ ਆਉਣ ਤੇ ਇਸ ਇਸ ਜਿਹੜਾ ਮਨਜੀਤ ਨਗਰ ਆ, ਵਾਰਡ ਨੰਬਰ ਸੰਤਾਲੀ ਆ, ਇਹਦਾ ਨਕਸ਼ਾ ਬਦਲ ਕੇ ਇਹਨੂੰ ਇੱਕ ਮਾਡਲ ਵਾਰਡ ਬਣਾਵਾਂਗੇ ਤੇ ਇਹਨਾਂ ਲੋਕਾਂ ਦੀਆਂ ਭਾਵਨਾ ਤੇ ਖਰਾ ਉਤਰਾਂਗੇ, ਜਿਸ ਭਾਵਨਾ ਨਾਲ ਇਹ ਕੁਲਵੰਤ ਸਿੰਘ ਸਿੱਧੂ ਦਾ ਤੇ ਕੇਜਰੀਵਾਲ ਸਾਹਿਬ ਦਾ ਤੇ ਆਪ ਦਾ ਆਪ ਦਾ ਸਾਥ ਦੇ ਰਹੀ ਹੈ। ਇਹਨਾਂ ਦੀਆਂ ਭਾਵਨਾ ਤੇ ਖਰੇ ਉਤਰ ਕੇ ਇਹਨਾਂ ਦੀ ਜ਼ਿੰਦਗੀ ਦੀ ਨੁਹਾਰ ਬਦਲਾਂਗੇ।
S M Z news ਦੇ ਲਈ ਲੁਧਿਆਣਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਹਰਜੀਤ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.